ਮੈਨੂੰ ਬੜਾ ਦੁੱਖ ਹੋਇਆ ਜਦੋਂ ਕੱਲ ਪ੍ਰਧਾਨ ਮੰਤਰੀ ਨੇ ਅਨਾਉਂਸ ਕੀਤਾ 1600 ਕਰੋੜ ਕਿਹੜੀ ਕਿਹੜੀ ਰਾਸ਼ੀ ਹੈ ਯਾਰ, ਕਦਰ ਦਾ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਮਤਲਬ ਜਿਹੜਾ 1600 ਕਰੋੜ ਰੁਪਈਆ ਸਰ ਬਿਲਕੁਲ ਹੀ ਘੱਟ। ਅਸੀਂ ਤਾਲਿਬਾਨਾਂ ਤੋਂ ਮਾੜੇ ਹੋ ਗਏ, ਤੁਸੀਂ ਸਾਨੂੰ ਪੈਸਾ ਨਹੀਂ ਕੋਈ ਦੇ ਕੇ ਗਏ, ਸਾਡੇ ਘਰ ਬਾਰ ਰੁੜ ਗਏ ਸਭ ਲੋਕਾਂ ਦੇ। ਅਸੀਂ ਇੰਨਾ ਭੋਜਨ ਦੇਣ ਵਾਲੇ ਯਾਰ, ਦੇਸ਼ ਦੀ ਇੰਨਾ ਲੜਨ ਵਾਲੇ, ਤੇ ਪ੍ਰਧਾਨ ਮੰਤਰੀ ਸਾਡੇ ਮੰਤਰੀ ਨੂੰ ਕਹਿ ਰਿਹਾ ਆਪਕੋ ਹਿੰਦੀ ਆਤੀ ਹੈ। ਤੇ ਪਾਕਿਸਤਾਨ ਨਾਲ ਜਦੋਂ ਲੜਾਈ ਦਾ ਕੰਮ ਆਉਂਦਾ ਸਭ ਤੋਂ ਪਹਿਲਾਂ ਅਜਨਾਲੇ ਵਾਲੇ ਹਿੱਕ ਡਾਹ ਕੇ ਖਲੋਂਦੇ। ਔਰ ਅੱਜ ਤੱਕ ਸਾਡੇ ਅਜਨਾਲਾ ਨਿਵਾਸੀਆਂ ਨੇ ਕਦੀ ਵੀ ਫੌਜ ਨੂੰ, BSF ਨੂੰ ਕੱਲਿਆਂ ਨਹੀਂ ਛੱਡਿਆ। ਸਾਡੇ ਸਾਰੇ ਟੈਕਸ ਜਾਂਦੇ, ਅਸੀਂ ਕੋਈ ਭਿਖਾਰੀ ਥੋੜੇ ਆ, ਅਸੀਂ ਭਿਖਾਰੀ ਇਹਨਾਂ ਕੋਲ ਮੰਗਦੇ ਹਾਂ? ਅਸੀਂ ਆਪਣਾ ਹੱਕ ਮੰਗਦੇ ਹਾਂ ਯਾਰ। ਸਾਡਾ GST ਦਾ ਪੈਸਾ ਰੋਕ ਕੇ ਬੈਠੇ ਤੁਸੀਂ। 4 ਦਿਨਾਂ 'ਚ ਅਸੀਂ 3200 ਬੰਦਾ ਪਾਣੀ ਚੋਂ ਕੱਢ ਕੇ ਲਿਆਏ। 4 ਦਿਨਾਂ 'ਚ ਮਿਲਟਰੀ ਦੇ ਸਾਥ ਦੇ ਨਾਲ, NDRF ਦੇ ਨਾਲ 3200 ਬੰਦਾ ਸਰ। ਅਜੇ 3 ਬੰਦੇ ਮਰੇ ਨਾਲੇ 'ਚ ਸਾਰੇ। ਜੇ ਉਦੋਂ ਅਸੀਂ 3200 ਬੰਦਾ ਨਾ ਕੱਢਦੇ ਸਰ, ਕਿੰਨੀਆਂ ਮੌਤਾਂ ਹੋ ਜਾਣੀਆਂ। ਮੁੱਖ ਮੰਤਰੀ ਸਾਡੇ ਕੋਲ ਮਿੰਟ ਮਿੰਟ ਦੀ ਰਿਪੋਰਟ ਲੈ ਰਿਹਾ ਸੀਗਾ, ਸਿੱਧੀਆਂ ਵੀ ਲੋਕ ਗੱਲਾਂ ਕਰ ਰਹੇ ਸੀ। ਸਮਝਦੇ ਜਿਹੜੇ ਲੋਕ ਇਹ ਕਹੀ ਜਾਂਦੇ ਪੰਜਾਬ ਸਰਕਾਰ ਨੇ ਕੀ ਕੀਤਾ ਜੀ, ਉਹ ਕੀ ਕੀਤਾ। ਨਹੀਂ ਸਰ, ਪਹਿਲਾਂ ਸੁਣੋ ਤੁਸੀਂ, ਪੰਜਾਬੀਆਂ ਲਈ ਤਾਂ ਜਾਨ ਆ ਜਾਂਦਾ। ਮੈਂ ਤਾਂ ਕਈ ਵਾਰ ਉਦੋਂ ਦਾ ਕਿਹਾ ਕਿ ਮੈਂ ਪੰਜਾਬ ਦਾ ਪੁੱਤ ਹਾਂ, ਮੇਰੇ ਲਈ ਪੰਜਾਬ ਪਹਿਲਾਂ, ਪੰਜਾਬੀ ਪਹਿਲਾਂ ਨੇ। ਮੇਰੇ ਲਈ ਪੰਜਾਬੀਆਂ ਨੇ ਜਿੰਨਾ ਰਾਸ਼ਨ ਅਜਨਾਲੇ 'ਚ ਭੇਜਿਆ, ਮਹਾਰਾਜ ਸੱਚੇ ਪਾਤਸ਼ਾਹ, ਨਾਨਕ ਦੀ ਫੋਟੋ ਲੱਗੀ ਗੁਰੂ ਨਾਨਕ ਸਾਹਿਬ ਦੀ, ਮੈਂ ਕਹੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਕੌਮ ਦੇ ਉੱਤੇ ਆਸ਼ੀਰਵਾਦ ਰੱਖ ਆਪਣਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪਿਛਲੇ ਮਹੀਨੇ ਦੀ 26 ਤਰੀਕ ਤੋਂ ਅੱਜ ਤੱਕ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੇ ਵਿੱਚ ਪਾਣੀ ਨੇ ਵੱਡੇ ਪੱਧਰ ਤੇ ਤਬਾਹੀ ਮਚਾਈ ਹੈ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੋਇਆ, ਪਰ ਇਸ ਵਾਰ ਕੁਝ ਹੱਦ ਤੋਂ ਵੱਧ ਹੋਇਆ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ੍ਹ ਆਉਂਦੇ ਨੇ ਤੇ ਦੇਸ਼ ਨੂੰ ਜੇ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੇ ਲਈ 1600 ਕਰੋੜ ਰੁਪਏ ਦਾ ਪੈਕੇਜ ਦਿੱਤਾ ਜਾਂਦਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਫੌਰੀ ਤੌਰ ਤੇ ਇਹ ਤੁਸੀਂ ਰਾਸ਼ੀ ਲੈ ਲਓ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ Dhaliwal ਮੌਜੂਦ ਨੇ। Dhaliwal ਸਾਹਿਬ, ਬਹੁਤ ਸਵਾਗਤ ਹੈ।
Thank you Shukla ਸਾਹਿਬ, ਤੁਸੀਂ ਟਾਈਮ ਕੱਢ ਕੇ ਆਏ ਹੋ।
ਪਹਿਲਾਂ ਤਾਂ ਇਹ ਦੱਸੋ, 1600 ਕਰੋੜ ਨਾਲ ਪੰਜਾਬ ਦੇ ਜ਼ਖਮਾਂ ਤੇ ਮੱਲਮ ਲੱਗ ਜੇਗੀ?
ਨਹੀਂ ਨਹੀਂ, ਇਹ ਤਾਂ ਦੇਖੋ ਗੱਲ ਇਹ ਆ, ਇਹ ਮਤਲਬ ਪ੍ਰਧਾਨ ਮੰਤਰੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ
ਹੂੰ ਹੂੰ
ਪੰਜਾਬ ਇਸ ਦੇਸ਼ ਵਾਸਤੇ
ਹੂੰ
ਜੋ ਕੁਝ ਕਰਦਾ ਰਿਹਾ, ਜੋ ਕੁਝ ਕਰ ਰਿਹਾ,
ਹੂੰ
ਉਹਦੇ ਅਨੁਸਾਰ
ਹੂੰ
ਮੈਨੂੰ ਬੜਾ ਦੁੱਖ ਹੋਇਆ ਜਦੋਂ ਕੱਲ ਪ੍ਰਧਾਨ ਮੰਤਰੀ ਨੇ ਅਨਾਉਂਸ ਕੀਤਾ
ਹੂੰ
1600 ਕਰੋੜ ਕਿਹੜੀ ਕਿਹੜੀ ਰਾਸ਼ੀ ਹੈ ਯਾਰ।
ਹੂੰ
ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ 20,000 ਕਰੋੜ ਰੁਪਈਆ ਦੋ ਜਿੰਨਾ ਨੁਕਸਾਨ ਹੋ ਗਿਆ, 7-8 ਜ਼ਿਲ੍ਹੇ ਖਰਾਬ ਹੋ ਗਏ ਸਾਰੇ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਜਿਹੜੇ ਸਾਡੇ ਫੰਡ ਰੋਕੇ ਆ, ਸਾਡਾ 60,000 ਕਰੋੜ ਰੁਪਈਆ ਪੰਜਾਬ ਸਰਕਾਰ ਦਾ ਕੇਂਦਰ ਦੀ ਸਰਕਾਰ ਨੇ ਰੋਕਿਆ ਆ। ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਔਖੇ ਟਾਈਮ ਤੇ, ਉਸ ਦਿਨ ਚੌਹਾਨ ਸਾਹਿਬ ਆਏ ਸੀਗੇ ਤੇ ਸ਼ਿਵਰਾਜ ਚੌਹਾਨ ਜੀ ਐਗਰੀਕਲਚਰ ਮਿਨਿਸਟਰ, ਮੈਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਯਾਰ ਸਾਡੇ ਉਹ ਪੈਸੇ ਤੇ ਦੇ ਦਿਓ ਵੀ ਸਾਡਾ ਕੰਮ ਚੱਲ ਜੇ। ਕਹਿੰਦੇ ਜੀ ਕੋਈ ਨਹੀਂ, ਮੈਂ ਜਾ ਕੇ ਦਿੱਲੀ ਗੱਲ ਕਰੂੰਗਾ। ਗਵਰਨਰ ਸਾਹਿਬ ਨੂੰ ਕਿਹਾ, ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀਐਮ ਸਾਹਿਬ ਨੇ। ਪਰ ਮੈਨੂੰ ਲੱਗਦਾ ਕਿ ਯਾਰ ਜਿੱਦਾਂ ਨਾ ਮਤਲਬ ਮੋਦੀ ਸਾਹਿਬ ਨੇ ਕੱਲ ਕਾਫੀ ਨਿਰਾਸ਼ ਕਰ ਮਤਲਬ ਮੇਰੀ ਜਾਤੀ ਫੀਲਿੰਗ ਜਿਹੜੀ ਮੈਂ ਪਿਛਲੇ 24 ਤਰੀਕ ਤੋਂ ਪਾਣੀ ਦੇ ਵਿੱਚ ਲੋਕਾਂ ਦੇ ਨਾਲ ਜੂਝ ਰਿਹਾ, ਜੋ ਲੋਕਾਂ ਦਾ ਹੋਇਆ, ਜੋ ਕਿਸਾਨਾਂ ਦਾ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਜੇ ਮੈਂ ਬਾਕੀ ਤੇ ਜ਼ਿਲ੍ਹਿਆਂ 'ਚ ਗਿਆ ਨਹੀਂ, ਮੈਂ ਤਾਂ ਅਜਨਾਲੇ 'ਚ ਹੀ ਹਾਂ, ਪਰ ਮੈਂ ਅਜਨਾਲੇ ਦੀ ਕੈਲਕੂਲੇਸ਼ਨ ਕਰਦਾ ਵੀ ਜੇ ਇੱਥੇ ਨਾ ਹੋਇਆ ਤਾਂ ਬਾਕੀਆਂ 'ਚ ਵੀ ਹੋਇਆ ਹੋਊਗਾ ਪੂਰਾ। ਜਿਸ ਕਦਰ ਦਾ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਮਤਲਬ ਜਿਹੜਾ 1600 ਕਰੋੜ ਰੁਪਈਆ ਸਰ ਬਿਲਕੁਲ ਹੀ ਘੱਟ। ਔਰ ਮੈਂ ਸਮਝਦਾ ਕਿ ਪੰਜਾਬ ਦੇ ਨਾਲ ਇੱਕ ਬਹੁਤ ਵੱਡਾ ਮਤਲਬ ਜਿਹੜਾ ਉਹ ਮਜ਼ਾਕ ਕੀਤਾ ਗਿਆ। ਔਰ ਮੇਰੀ ਦੂਜੀ ਗੱਲ ਇਹ ਆ ਕਿ ਦੇਖੋ ਤੁਸੀਂ ਜਦ 15 ਦੇ ਵਿੱਚ 2015 ਚ ਮੋਦੀ ਸਾਹਿਬ ਮਤਲਬ ਅਫਗਾਨਿਸਤਾਨ ਚ ਗਏ, ਉੱਥੋਂ ਦੀ ਲੋਕ ਸਭਾ ਜਿਹੜੀ ਪਾਰਲੀਮੈਂਟ ਦੀ ਬਿਲਡਿੰਗ ਜਿਹੜੀ ਉਹ ਬਣਾਈ 600 ਕਰੋੜ ਦੇ ਨਾਲ। ਉਦੋਂ ਤੋਂ ਲੈ ਕੇ ਹੁਣ ਤੱਕ, ਥੋੜ੍ਹੇ ਦਿਨ ਪਹਿਲਾਂ ਵੀ ਭੁਚਾਲ ਆਇਆ, ਉਦੋਂ ਦੀ ਮੈਂ ਟਵੀਟ ਦੇਖਦਾ ਪ੍ਰਧਾਨ ਮੰਤਰੀ ਜੀ ਦਾ। ਹੁਣ ਤੱਕ ਤੁਸੀਂ ਜਦ ਅਫਗਾਨਿਸਤਾਨ ਨੂੰ ਤੇ ਮੈਂ ਨਹੀਂ ਕਹਿੰਦਾ ਕਿ ਕਿਉਂ ਦਿੱਤੇ, ਚੰਗੀ ਕੀਤੀ ਤੁਸੀਂ, ਤੁਹਾਡਾ ਗੁਆਂਢੀ ਦੇਸ਼ ਆ, ਦੇਣੇ ਚਾਹੀਦੇ ਆ। ਪਰ ਯਾਰ ਅਸੀਂ ਤਾਲਿਬਾਨਾਂ ਨੂੰ ਮਾੜੇ ਹਾਂ। ਤੁਸੀਂ ਤਾਲਿਬਾਨਾਂ ਦੀ ਸਰਕਾਰ ਹੈ ਉੱਥੇ, ਤੁਸੀਂ ਉਹਨਾਂ ਦੀ ਇੰਨੀ ਮਦਦ ਕਰ ਰਹੇ। ਅਜਨਾਲੇ ਦੇ ਲੋਕ ਕੋਈ ਜੰਗ ਲੱਗ ਜੇ ਸਰ, ਅਸੀਂ 47 ਦਾ ਸਭ ਤੋਂ ਵੱਧ ਸਰਾਫ ਅਸੀਂ ਝੱਲਿਆ। ਸਾਡੀਆਂ ਮਾਵਾਂ ਹੁਣ ਤੱਕ ਸਾਨੂੰ ਦੱਸਦੀਆਂ ਕਿ ਕਿੱਦਾਂ ਉਹਨਾਂ ਦੀਆਂ ਭੈਣਾਂ ਮਾਰ ਦਿੱਤੀਆਂ ਗਈਆਂ, ਕਿੱਦਾਂ ਉਹਨਾਂ ਦੇ ਪਰਿਵਾਰਾਂ ਦੇ ਜੀਅ ਮਾਰ ਦਿੱਤੇ ਗਏ। 47, 65, 62, 71 ਕਾਰਗਿਲ, 88 ਚ ਹੜ੍ਹ ਆਇਆ, 95 ਚ ਆਇਆ, 23 ਚ ਆਇਆ, ਕਿੰਨੀ ਵਾਰ ਆਇਆ। ਜਾਂ ਜਦੋਂ ਤੁਸੀਂ ਕਹਿੰਦੇ ਹੋ ਕਿ ਪਾਕਿਸਤਾਨ ਸਾਡਾ ਮਤਲਬ ਦੁਸ਼ਮਣ ਦੇਸ਼ ਹੈ, ਤੇ ਪਾਕਿਸਤਾਨ ਨਾਲ ਜਦੋਂ ਲੜਾਈ ਦਾ ਕੰਮ ਆਉਂਦਾ, ਸਭ ਤੋਂ ਪਹਿਲਾਂ ਅਜਨਾਲੇ ਵਾਲੇ ਕਢਾ ਕੇ ਖਲੋਂਦੇ ਅੱਗੇ। ਔਰ ਅੱਜ ਤੱਕ ਸਾਡੇ ਅਜਨਾਲਾ ਨਿਵਾਸੀਆਂ ਨੇ ਕਦੀ ਵੀ
ਜੀ
ਫੌਜ ਨੂੰ, BSF ਨੂੰ ਕੱਲਿਆਂ ਨਹੀਂ ਛੱਡਿਆ। ਐਤਕਾਂ ਵੀ ਕਹਿੰਦੇ ਸੀ ਜਦੋਂ ਸੰਧੂ ਦਾ ਕੀਤਾ ਵੀ ਤੁਸੀਂ ਖਾਲੀ ਕਰ ਦਿਓ ਪਿੰਡ, ਸਰ ਇੱਕ ਵੀ ਬੰਦਾ ਨਹੀਂ ਆਪਣਾ ਘਰ ਛੱਡ ਗਿਆ। ਕਹਿੰਦੇ ਨਾ, ਸਾਡੇ ਜਵਾਨ ਇੱਥੇ ਖੜੇ ਆ ਯਾਰ, ਅਸੀਂ ਇਹਨਾਂ ਦੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਕਰਾਂਗੇ। ਅਸੀਂ ਉਹ ਲੋਕ ਆ ਯਾਰ। ਮੇਰਾ ਕੱਲ੍ਹ ਦਾ ਮਤਲਬ ਇਸ ਗੱਲੋਂ ਮਨ ਨਿਰਾਸ਼, ਨਿਰਾਸ਼ ਨਹੀਂ, ਮੈਨੂੰ ਮਤਲਬ ਬਹੁਤ ਜ਼ਿਆਦਾ ਹੀ ਨਿਰਾਸ਼ ਕੀਤਾ ਕਿ ਯਾਰ ਆਪਾਂ ਮਤਲਬ ਅਫਗਾਨਿਸਤਾਨ ਦੀਆਂ ਤਾਲਿਬਾਨਾਂ ਨਾਲੋਂ ਮਾੜੇ ਹੋ ਗਏ ਆਪਾਂ ਯਾਰ।
ਤੁਹਾਨੂੰ ਉਮੀਦ ਸੀਗੀ ਪ੍ਰਧਾਨ ਮੰਤਰੀ ਤੋਂ?
ਨਾ ਨਾ, ਮੈਨੂੰ ਹੁਣ ਤਾਂ ਮੈਨੂੰ ਐਂ ਲੱਗਦਾ ਕੱਲ੍ਹ ਤੋਂ ਬਾਅਦ ਤੇ ਮੈਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਕਦੀ ਦੇਸ਼ ਦੀ ਇਸ ਸਰਕਾਰ ਤੋਂ ਉਮੀਦ ਕਰਨੀ ਨਹੀਂ ਚਾਹੀਦੀ। ਇਹਨਾਂ ਤੋਂ ਉਮੀਦ ਕਰਨੀ ਜਿਹੜੀ ਸਰ, ਉਹ ਸਮਝ ਲਓ ਕਿ ਆਪਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੈ। ਮੇਰਾ ਖਿਆਲ ਅੱਜ ਤੋਂ ਬਾਅਦ ਇਸ ਸਰਕਾਰ ਤੋਂ, ਹਾਲਾਂਕਿ ਕੀ ਹੈ, ਸਾਡਾ GST ਜਾਂਦਾ ਯਾਰ, ਸਾਡੇ ਸਾਰੇ ਟੈਕਸ ਜਾਂਦੇ, ਅਸੀਂ ਕੋਈ ਭਿਖਾਰੀ ਥੋੜ੍ਹੇ ਆ, ਅਸੀਂ ਭਿਖਾਰੀ ਆ ਇਹਨਾਂ ਕੋਲ ਮੰਗਦੇ ਹਾਂ? ਅਸੀਂ ਆਪਣਾ ਹੱਕ ਮੰਗਦੇ ਹਾਂ ਯਾਰ। ਸਾਡਾ GST ਦਾ ਪੈਸਾ ਰੋਕ ਕੇ ਬੈਠੇ ਤੁਸੀਂ, ਸਾਡੇ ਪੈਸੇ ਨਹੀਂ ਦੇ ਰਹੇ ਤੁਸੀਂ, ਸਮਝਦੇ ਦੀ ਗੱਲ। ਅਸੀਂ ਜਿਹੜਾ ਇਹ ਸਰਕਾਰਾਂ ਜਿਹੜਾ ਮਦਦ ਕਰਦੀਆਂ ਲੋਕਾਂ ਦੀ, ਪੈਸਾ ਤਾਂ ਲੋਕਾਂ ਦੇ ਟੈਕਸ ਦਾ ਨਾ, ਸਾਡਾ ਇੰਨਾ ਟੈਕਸ ਜਾਂਦਾ ਯਾਰ, ਤੁਸੀਂ ਸਾਡੇ ਟੈਕਸ ਦਾ ਮੁੱਲ ਵੀ ਨਹੀਂ ਮੋੜ ਰਹੇ। ਸਾਨੂੰ ਤੁਸੀਂ ਸਮਝਦੇ ਕੀ ਹੋ? ਪਹਿਲੀ ਗੱਲ ਤੇ ਇਹ, ਸਾਨੂੰ ਤੁਹਾਨੂੰ ਭੁੱਲ ਜਾਂਦਾ। ਸਰ, ਮੈਂ ਕੱਲ੍ਹ ਪਛੀਏ ਪਿੰਡ ਦੇ ਵਿੱਚ ਇੱਕ ਘਰ 'ਚ ਗਿਆ, ਫੌਜ ਦਾ ਜਵਾਨ ਹੈ ਉਹ, ਉਹਦਾ ਘਰ, ਉਹਦਾ ਡੈਡ ਮੈਨੂੰ ਸੜਕ ਤੋਂ ਲੈ ਗਿਆ, ਕਹਿੰਦਾ ਮੇਰਾ ਮੁੰਡਾ ਫੌਜ 'ਚ ਆ, ਬਾਰਡਰ ਤੇ ਆ, ਮੇਰੇ ਘਰ ਦੀ ਹਾਲਤ ਵੇਖੋ। ਕਹਿੰਦਾ ਮੈਂ ਉਹਦਾ ਘਰ ਵੇਖਿਆ ਸਾਰਾ, 8-8 ਫੁੱਟ ਪਾਣੀ ਚਲ ਗਿਆ ਉਹਦੇ ਘਰ 'ਚ, ਸਭ ਘਰ ਦਾ ਸਮਾਨ ਖਰਾਬ ਹੋ ਗਿਆ, ਵਿਚਾਰੀਆਂ ਜਨਾਨੀਆਂ ਕੱਪੜੇ ਸੁਕਾਉਣ ਡੀਆਂ, ਬੜੀ ਬੁਰੀ ਹਾਲਤ ਹੈ। ਤੇ ਯਾਰ ਜੇ ਉਸ ਬੰਦੇ ਨੂੰ ਤੁਸੀਂ 1600 ਕਰੋੜ ਦੇ ਰਹੇ ਹੋ, 2000 ਪਿੰਡ ਮਤਲਬ ਜਿਹੜੇ ਪ੍ਰਭਾਵਿਤ ਹੋਏ ਆ, ਇਹਦਾ ਸਰ ਮੈਨੂੰ ਲੱਗਦਾ 70-80 ਲੱਖ ਰੁਪਇਆ ਇੱਕ ਪਿੰਡ ਦਾ ਵੀ ਨਹੀਂ ਬਣਦਾ। ਤੁਸੀਂ ਇਹੋ ਜਿਹੇ ਜਵਾਨ ਜਿਹੜੇ ਖੜੇ ਆ ਪ੍ਰਾਊਡ ਨਾਲ, ਕੱਲ੍ਹ ਉਹਦੇ ਮੁੰਡੇ ਦੀ ਮਾਂ ਕਹਿ ਰਹੀ ਕਿ ਮੇਰਾ ਪੁੱਤ ਦੇਸ਼ ਲਈ ਗੰਨ ਲੈ ਕੇ ਖੜਾ ਹੈ, ਤੇ ਪ੍ਰਧਾਨ ਮੰਤਰੀ ਕੀ ਕਰਕੇ ਗਿਆ ਜੀ? ਸਾਡੇ ਹਜ਼ਾਰਾਂ ਮਤਲਬ ਜਿਹੜੇ ਪੰਜਾਬੀ ਨੇ ਗੁਰਦਾਸਪੁਰ ਜ਼ਿਲ੍ਹੇ ਦੇ, ਸਾਡੇ ਬਾਰਡਰ ਦੇ, ਬਾਕੀ ਵੀ ਪੰਜਾਬ ਦੇ ਸਾਰੇ ਦੇ, ਅੱਜ ਵੀ ਦੇਸ਼ ਦੀ ਰੱਖਿਆ ਲਈ ਸਰਹੱਦਾਂ ਦੇ ਉੱਤੇ ਲੜਾਈ ਲੜ ਰਹੇ।
ਲਾਸ਼ਾਂ ਸਾਡੀਆਂ ਆਉਂਦੀਆਂ ਯਾਰ, ਸਾਡੇ ਜਵਾਨ ਪੁੱਤ ਆ ਜਾਂਦੇ ਉੱਥੋਂ ਸ਼ਹੀਦ ਹੋਏ। ਜਿਹੜਾ ਐਟੀਟਿਊਡ, ਜਿਹੜਾ ਰਵੱਈਆ, ਮੈਂ ਤਾਂ ਮਤਲਬ ਜੀ ਕਦੀ ਜ਼ਿੰਦਗੀ 'ਚ ਮੁੜ ਕੇ ਇਹਨਾਂ ਦੇ ਅਗਾੜੀ ਹੱਥ ਨਹੀਂ ਅੱਡਦਾ। ਇਹ ਤਾਂ ਸਰ ਤਾਂ ਮੈਨੂੰ ਫੀਲ ਹੁੰਦਾ ਕਿ ਸਾਨੂੰ ਆਪਣਾ ਸਮਝਦੇ ਵੀ ਹੈ ਕਿ ਨਹੀਂ। ਅਸੀਂ ਬੇਗਾਨੇ ਆ, ਅਸੀਂ ਕੌਣ ਆ ਯਾਰ? ਅਸੀਂ ਤਾਲਿਬਾਨਾਂ ਤੋਂ ਮਾੜੇ ਹੋ ਗਏ। ਤੁਸੀਂ ਸਾਨੂੰ ਪੈਸਾ ਨਹੀਂ ਕੋਈ ਦੇ ਕੇ ਗਏ, ਸਾਡੇ ਘਰ ਬਾਰ ਰੁੜ੍ਹ ਗਏ ਸਭ ਲੋਕਾਂ ਦੇ। ਸਾਡੀ ਸਭ ਤੋਂ ਟੌਪ ਦੀ ਬਾਸਮਤੀ ਸੀਗੀ ਜਿਹੜੀ ਐਕਸਪੋਰਟ ਹੁੰਦੀ ਆ ਦੁਨੀਆ ਦੇ ਵਿੱਚ, ਦੇਸ਼ ਦਾ ਨਾਂ ਉੱਚਾ ਕਰਨ ਵਾਲੇ ਅਸੀਂ ਹਾਂ। ਸਾਡੀ ਬਾਸਮਤੀ ਸਭ ਤੋਂ ਵਧੀਆ ਇੱਕ ਇੱਕ ਨੰਬਰ ਦੀ ਕੁਆਲਿਟੀ ਦੀ ਬਾਸਮਤੀ ਹੁੰਦੀ ਹੈ। ਪੰਜਾਬ ਦੇ ਪਤਾ ਨਹੀਂ ਕਿੰਨੇ ਸ਼ਹਿਰਾਂ 'ਚ ਸਾਡੀ ਬਾਸਮਤੀ ਜਾਂਦੀ ਹੈ। ਅਸੀਂ ਇੰਨਾ ਭੋਜਨ ਦੇਣ ਵਾਲੇ ਯਾਰ, ਦੇਸ਼ ਦੀ ਇੰਨਾ ਲੜਨ ਵਾਲੇ, ਤੇ ਪ੍ਰਧਾਨ ਮੰਤਰੀ ਸਾਡੇ ਮੰਤਰੀ ਨੂੰ ਕਹਿ ਰਿਹਾ ਆਪਕੋ ਹਿੰਦੀ ਆਤੀ ਹੈ?
ਉਹਨਾਂ ਨੇ ਕਿਹਾ, ਉਹਨਾਂ ਨੇ ਪੁੱਛਿਆ ਵੀ 1600 ਕਰੋੜ ਰੁਪਇਆ ਜਾਂ ਵੀ ਇੰਨੇ ਘੱਟ ਪੈਸਿਆਂ ਦੇ ਨਾਲ ਹੋ ਜਾਊਗਾ, ਪਰ ਪੀਐਮ ਸਾਹਿਬ ਦਾ ਕਹਿਣਾ ਸੀਗਾ ਕਿ ਆਪਕੋ ਹਿੰਦੀ ਆਤੀ ਨਹੀਂ, ਹਮਨੇ 1600 ਕਰੋੜ ਦੇ ਤੋ ਦਿਆ।
ਮੈਂ ਕਿਹਾ ਦੇਖੋ ਤੁਸੀਂ, ਮੈਂ ਦੇਖਿਆ ਉਹ ਪ੍ਰਧਾਨ ਮੰਤਰੀ ਦਾ ਰਵੱਈਆ ਦੇਖੋ ਤੁਸੀਂ। ਤੂੰ ਸਰ ਸਾਡੇ ਮੰਤਰੀ ਨੂੰ ਸਿਖਾ ਰਿਹਾ ਵੀ ਹਿੰਦੀ ਆਉਂਦੀ ਕਿ ਨਹੀਂ ਆਉਂਦੀ।
ਮਿਨਿਸਟਰ ਸ਼ਿਵਰਾਜ ਚੌਹਾਨ ਇੱਥੇ ਆਉਂਦੇ ਨੇ, ਤੁਸੀਂ ਇੱਕ ਰਿਪਰੈਜ਼ੈਂਟੇਸ਼ਨ ਦਿੰਦੇ ਹੋ ਕਿ ਅਜਨਾਲੇ ਦੇ ਵਿੱਚ 2000 ਕਰੋੜ ਮੈਨੂੰ ਚਾਹੀਦਾ। ਕਾਹਲੀ ਨਹੀਂ ਹੋਗੀ ਥੋੜ੍ਹੀ? ਪੂਰੀ ਅਸੈਸਮੈਂਟ ਹੋ ਜਾਣੀ ਚਾਹੀਦੀ ਸੀ, ਪੰਜਾਬ ਦੇ ਲਈ ਉਹ ਮੰਗ ਲੈਂਦੇ।
ਨਹੀਂ ਨਹੀਂ, ਉਹ ਤੇ ਅੰਦਾਜ਼ਾ ਹੀ ਕਿਹਾ ਉਹਨਾਂ ਨੂੰ। ਨਹੀਂ, ਪੰਜਾਬ ਦਾ ਵੀ ਉਹਨਾਂ ਨੂੰ ਲਿਖਿਆ ਸੀਗਾ। ਮੈਂ ਚੌਹਾਨ ਸਾਹਿਬ ਨੂੰ ਪੰਜਾਬ ਦਾ ਵੀ ਲਿਖਿਆ ਕਿ 60,000 ਕਰੋੜ ਰੁਪਇਆ ਬਕਾਇਆ ਦਿਓ, 20,000 ਕਰੋੜ ਰੁਪਇਆ ਸਾਰੇ ਪੰਜਾਬ ਨੂੰ ਦਿਓ। ਸਾਡਾ 2000 ਕਰੋੜ ਦੇ ਲਾਗੇ ਨੁਕਸਾਨ ਹੋ ਗਿਆ ਅਜਨਾਲੇ ਦਾ। ਉਹ ਤਾਂ ਰਫ ਐਸਟੀਮੇਟ ਸੀਗਾ, ਉਹ ਤਾਂ ਚਲੋ ਬਾਅਦ ਚ ਬਣ ਜਾਂਦਾ, 100 ਘਟ ਗਿਆ ਵੱਧ ਗਿਆ, ਉਹ ਤੇ ਕੋਈ ਗੱਲ ਨਹੀਂ ਹੈ। ਸਰ ਸੁਣੀ ਨਹੀਂ ਕਿਸੇ ਨੇ।
ਕਿਵੇਂ ਫਿਰ ਜਿੰਨਾ ਅਜਨਾਲੇ ਦਾ Dhaliwal ਸਾਹਿਬ ਨੁਕਸਾਨ ਹੋਇਆ, ਤੁਸੀਂ ਤਾਂ ਪਹਿਲੇ ਦਿਨ ਤੋਂ ਸਾਰਾ ਦਿਨ ਰਾਤ ਘੁੰਮ ਰਹੇ ਹੋ, ਫਿਰ ਕਿਵੇਂ ਲੋਕਾਂ ਦੇ ਜਿਹੜੇ ਅੱਥਰੂ ਪੋਂਛੋਗੇ? ਅੱਖਾਂ 'ਚ ਹੰਝੂ ਤਾਂ ਤੁਹਾਡੇ ਵੀ ਨੇ।
ਨਹੀਂ ਨਹੀਂ, ਕਰਾਂਗੇ ਅਸੀਂ ਸਰ। ਦੇਖੋ, ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕੰਮ ਪਹਿਲੇ 4 ਦਿਨ ਚ ਕੀਤਾ ਸਰ, ਉਹ ਕੰਮ ਐਡਾ ਹਿਸਟੋਰੀਕਲ ਹੈ ਨਾ। ਪਹਿਲੇ 4 ਦਿਨ ਚ ਮੇਰੇ ਨਾਲ ਸਾਡੇ ਅੰਮ੍ਰਿਤਸਰ ਦੀ ਡੀਸੀ, ਅੰਮ੍ਰਿਤਸਰ ਦਾ ਐਸਐਸਪੀ, ਏਡੀਸੀ, ਤਹਿਸੀਲ ਦਾ ਸਭ ਅਮਲਾ ਫੈਲਾ। ਸਰ ਤੁਸੀਂ ਬਲੀਵ ਕਰੋਗੇ, 28, 29, 30, 31, 4 ਦਿਨਾਂ ਚ ਅਸੀਂ 3200 ਬੰਦਾ ਪਾਣੀ ਚੋਂ ਕੱਢ ਕੇ ਲਿਆਏ। 4 ਦਿਨਾਂ ਚ ਮਿਲਟਰੀ ਦੇ ਸਾਥ ਦੇ ਨਾਲ, ਐਨਆਰਡੀਐਫ ਦੇ ਨਾਲ 3200 ਬੰਦਾ ਸਰ। ਅਜੇ 3 ਬੰਦੇ ਮਰੇ ਨਾਲੇ 'ਚ ਸਾਰੇ। ਜੇ ਉਦੋਂ ਅਸੀਂ 3200 ਬੰਦਾ ਨਾ ਕੱਢਦੇ ਸਰ, ਕਿੰਨੀਆਂ ਮੌਤਾਂ ਹੋ ਜਾਣੀਆਂ ਸੀ। ਮੁੱਖ ਮੰਤਰੀ ਸਾਡੇ ਕੋਲ ਮਿੰਟ ਮਿੰਟ ਦੀ ਰਿਪੋਰਟ ਲੈ ਰਿਹਾ ਸੀਗਾ, ਸਿੱਧੀਆਂ ਵੀ ਲੋਕ ਗੱਲਾਂ ਕਰ ਰਹੇ ਸੀ। ਸਮਝਦੇ ਕਿ ਜਿਹੜੇ ਲੋਕ ਇਹ ਕਹੀ ਜਾਂਦੇ ਪੰਜਾਬ ਸਰਕਾਰ ਨੇ ਕੀ ਕੀਤਾ ਜੀ, ਉਹ ਕੀ ਕੀਤਾ।
ਮੈਂ ਇਹੀ ਸਵਾਲ ਤੇ
ਨਹੀਂ ਸਰ, ਪਹਿਲਾਂ ਸੁਣੋ ਤੁਸੀਂ।
ਸਭ ਤੋਂ ਪਹਿਲਾ ਸਟੈਪ ਕੀ ਹੈ? ਸਭ ਤੋਂ ਪਹਿਲਾ ਸਟੈਪ ਇਹ ਕਿ ਲੋਕਾਂ ਦੀ ਜਾਨ ਜਿਹੜੀ ਬਚਾਈ ਜਾਵੇ। ਸਭ ਤੋਂ ਪਹਿਲਾ ਸਟੈਪ ਵੀ ਲੋਕਾਂ ਦੀ ਜਾਨ ਬਚਾਈ ਜਾਵੇ। ਪੰਜਾਬ ਸਰਕਾਰ ਨੇ, ਪੰਜਾਬ ਦੇ ਅਫਸਰਾਂ ਨੇ, ਅਸੀਂ ਰਲ ਕੇ 3200 ਬੰਦਾ ਸਰ ਬਚਾਇਆ ਅਜਨਾਲੇ ਦਾ, 3200 ਬੰਦਾ ਜਿਹਨੂੰ ਅਸੀਂ ਪਾਣੀ ਚੋਂ ਕੱਢ ਕੇ ਲਿਆਏ। ਲੋਕਾਂ ਨੇ ਕਾਲਾਂ ਕੀਤੀਆਂ, 10-10 ਫੁੱਟ ਪਾਣੀ ਸੀ ਜਿੱਥੋਂ ਅਸੀਂ ਉਹਨਾਂ ਨੂੰ ਕੱਢ ਕੇ ਲਿਆਏ। ਮੈਂ ਖੁਦ ਗਿਆ ਨੰਗਲ ਸੋਲ ਦੇ ਵਿੱਚੋਂ, ਮੈਂ ਖੁਦ ਕੱਢ ਕੇ ਲਿਆਇਆ ਬੰਦੇ। ਸਮਝਦੇ ਕਿ ਗੱਲ? ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ। ਉਸ ਤੋਂ ਬਾਅਦ ਦੂਜਾ ਸਟੈਪ ਕੀ ਸੀਗਾ ਕਿ ਬੰਦਿਆਂ ਨੂੰ ਜਿੱਥੇ ਜਿੱਥੇ ਵੀ ਆ ਗਏ ਵਿਚਾਰਿਆਂ ਨੂੰ ਖਾਣ ਪੀਣ ਜਿਹੜਾ ਉਹ ਉਹਨਾਂ ਕੋਲ ਪਹੁੰਚਾਇਆ ਜਾਵੇ। ਅਸੀਂ ਸਰ ਹਰ ਥਾਂ ਦੇ ਉੱਤੇ ਮਤਲਬ ਖਾਣ ਪੀਣ ਦਾ ਸਮਾਨ ਵੀ ਪਹੁੰਚਾਇਆ। ਔਰ ਤੁਸੀਂ ਦੇਖੋ, ਮੈਂ ਉਦੋਂ ਦਾ ਇੱਕ ਸ਼ਬਦ ਵਰਤਦਾ ਕਿ ਪੰਜਾਬ ਨੂੰ ਪੰਜਾਬ ਹੀ ਬਚਾਊਗਾ। ਸੁਣੋ, ਮੈਂ ਜਿਹੜਾ ਸ਼ਬਦ ਮੇਰੇ ਇਹਦੇ ਮਾਇਨੇ ਸਮਝੋ ਤੁਸੀਂ।
ਜੀ ਜੀ ਬਿਲਕੁਲ।
ਪੰਜਾਬ ਨੂੰ ਪੰਜਾਬ ਹੀ ਬਚਾਊਗਾ। ਸਰ ਕਿੰਨੇ ਮਤਲਬ ਸਿੱਖ ਜਿਹੜੇ ਆ, ਕਿੰਨੇ ਪੰਜਾਬੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਰਾਸ਼ਨ ਦੇ ਲੈ ਕੇ ਆਏ, ਡੰਗਰਾਂ ਦੇ ਚਾਰੇ ਦੇ ਲੈ ਕੇ ਆਏ। ਸਰ ਦੇਣ ਨਹੀਂ ਦਿੱਤਾ ਜਾ ਸਕਦਾ।
ਸਿਰ ਝੁਕਦਾ ਪੰਜਾਬੀਆਂ ਮੂਹਰੇ।
ਸਿਰ ਝੁਕਦਾ ਸਰ, ਪੰਜਾਬੀਆਂ ਲਈ ਤਾਂ ਜਾਨ ਆ ਜਾਂਦਾ। ਮੈਂ ਤਾਂ ਕਈ ਵਾਰ ਉਦੋਂ ਦਾ ਕਿਹਾ ਕਿ ਮੈਂ ਪੰਜਾਬ ਦਾ ਪੁੱਤ ਹਾਂ, ਮੇਰੇ ਲਈ ਪੰਜਾਬ ਪਹਿਲਾਂ, ਪੰਜਾਬੀ ਪਹਿਲਾਂ ਨੇ ਮੇਰੇ ਲਈ। ਪੰਜਾਬੀਆਂ ਨੇ ਜਿੰਨਾ ਰਾਸ਼ਨ ਅਜਨਾਲੇ 'ਚ ਭੇਜਿਆ, ਮਹਾਰਾਜ ਸੱਚੇ ਪਾਤਸ਼ਾਹ, ਨਾਨਕ ਦੀ ਫੋਟੋ ਲੱਗੀ ਗੁਰੂ ਨਾਨਕ ਸਾਹਿਬ ਦੀ। ਮੈਂ ਕਹੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਕੌਮ ਦੇ ਉੱਤੇ ਆਸ਼ੀਰਵਾਦ ਰੱਖ ਆਪਣਾ। ਇਸ ਕੌਮ ਨੇ ਸਰ ਬਚਾਤਾ ਲੋਕਾਂ ਨੂੰ।
ਬਹੁਤ ਵੱਡਾ ਤਰਾਸਦੀ ਸੀ।
ਇੰਨੀ ਵੱਡੀ ਤਰਾਸਦੀ ਸੀ ਸਰ, ਸਾਡੇ 17 ਤੇ ਹੁਣ ਕੱਲ ਹੋਰ ਪਤਾ ਲੱਗਾ 23 ਥਾਵਾਂ ਤੋਂ ਤੁਸੀਂ ਬੰਨ ਟੁੱਟਾ, 23 ਥਾਵਾਂ ਤੋਂ, 23 ਪਲੇਸ। ਔਰ ਤਿੰਨ ਵੱਡੇ ਮਹਾਂਪੁਰਸ਼ ਕਾਰ ਸੇਵਾ ਵਾਲੇ ਜਿਹੜੇ ਮਤਲਬ ਇਹ ਉਹ ਬੰਨਾਂ ਦੀ ਸੇਵਾ ਕਰ ਰਹੇ। ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਵਾਲੇ ਕਾਰ ਸੇਵਾ ਵਾਲੇ ਸੰਤ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਔਰ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ। ਸਰ ਸੰਗਤਾਂ ਦਾ ਹੜ੍ਹ ਆਇਆ ਪਿਆ।
ਪਰ ਧਾਲੀਵਾਲ ਸਾਹਿਬ, ਤੁਹਾਡੇ ਵਿਰੋਧੀ ਜਿਹੜੇ ਨੇ, ਚਾਹੇ ਕਾਂਗਰਸ ਹੋਵੇ, ਤੁਹਾਡੇ ਬੀਜੇਪੀ ਵਾਲੇ ਹੋਣ, ਉਹ ਕਹਿੰਦੇ ਮੈਨ ਮੇਡ ਹੈ ਇਹ ਸਿਚੁਏਸ਼ਨ। ਦੇਖੋ, ਤੁਹਾਡੇ ਹੈਲੀਕਾਪਟਰ ਤੇ ਮੁੱਖ ਮੰਤਰੀ ਸਾਹਿਬ ਦੇ ਉਹਨਾਂ ਨੇ ਤਨਕੀਦਾਂ ਕਰਤੀਆਂ, ਕਹਿੰਦੇ ਬੰਨ ਤੁਸੀਂ ਨਹੀਂ ਠੀਕ ਕੀਤੇ, ਸਫਾਈਆਂ ਤੁਸੀਂ ਨਹੀਂ ਕੀਤੀਆਂ।
ਮੈਨੂੰ ਇਹ ਦੱਸੋ ਤੁਸੀਂ, ਜਿਹੜੇ ਵਿਰੋਧੀ ਤੁਹਾਨੂੰ ਇਹ ਕਹਿੰਦੇ, ਇਹਨਾਂ ਨੂੰ ਪਹਿਲਾਂ ਪੁੱਛੋ ਜਿਹੜੇ ਕਹਿੰਦੇ ਜੀ ਬੰਨ ਨਹੀਂ ਕਲੀਨ ਹੋਏ ਜੀ, ਫਲਾਣਾ ਨਹੀਂ ਕਲੀਨ ਹੋਇਆ। ਪਹਿਲਾਂ ਤਾਂ ਸੁਣੋ, ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਬੜੇ ਵੱਡੇ ਜਰਨਲਿਸਟ ਜੇ। ਸਰ ਜਿਹੜਾ ਤੁਸੀਂ ਦੇ ਦੁਆਲੇ ਬੰਨ ਵੱਜੇ 88 ਦੇ ਵਿੱਚ, ਉਸ ਸਮੇਂ 9 ਲੱਖ ਪਾਣੀ ਆਇਆ ਸੀਗਾ, 9 ਲੱਖ ਕਿਊਸਕ। ਉਸ ਸਮੇਂ ਦੇ ਜਿਹੜੇ ਇੰਜੀਨੀਅਰ ਸੀਗੇ ਉਹਨਾਂ ਨੇ ਕਿਹਾ ਜੀ ਇਹਦੋਂ ਵੱਧ ਪਾਣੀ ਨਹੀਂ ਆ ਸਕਦਾ।
9 ਲੱਖ ਦੇ ਕਪੈਸਿਟੀ ਦੇ ਨਾਲ ਉਹਨਾਂ ਨੇ ਬੰਨ ਬੰਨੇ ਦਰਿਆਵਾਂ ਦੇ ਚਾਰ। ਔਰ ਉਹ ਤੋਂ ਬਾਅਦ ਮਤਲਬ 95 'ਚ ਵੀ ਪਾਣੀ ਆਇਆ, ਆ ਹੁਣ 23 'ਚ ਵੀ ਆਇਆ, ਕਿਤੇ ਧੁੱਸੀ ਨਹੀਂ ਟੁੱਟੀ, ਕਿਉਂਕਿ ਪਾਣੀ ਦਾ ਲੈਵਲ ਜਿਹੜਾ 6 ਲੱਖ, 5 ਲੱਖ, 6 ਲੱਖ ਸੀ, ਉਹ ਚੱਲ ਰਿਹਾ ਸੀ। ਪਰ ਸਰ ਐਰਕਾਂ ਕੁਦਰਤ ਦੀ ਇੰਨੀ ਕਰੋਪੀ ਹੋਈ, ਇੰਨੇ ਜ਼ਬਰਦਸਤ ਮੀਂਹ ਪੈ ਗਏ ਹਿਮਾਚਲ 'ਚ, 14 ਲੱਖ ਪਾਣੀ ਆ ਗਿਆ ਸਰ, 14 ਲੱਖ ਕਿਊਸਕ, 14 ਲੱਖ ਕਿਊਸਕ ਪਾਣੀ ਆ ਗਿਆ। ਔਰ ਜਿਹੜੇ ਕਹੀ ਜਾਂਦੇ ਵਿਰੋਧੀ ਐਵੇਂ ਬੋਲੀ ਜਾਂਦੇ ਯਾਰ, ਜਦੋਂ ਦਾ ਦੇਸ਼ ਆਜ਼ਾਦ ਹੋਇਆ 75 ਸਾਲ ਰਾਜ ਕਿਹਦਾ ਰਿਹਾ ਜੀ? 75 ਸਾਲ ਕਿਹਨਾਂ ਦੇ ਰਾਜ ਕੀਤਾ? ਇਹਨਾਂ ਕਾਂਗਰਸੀਆਂ ਕੀਤਾ, ਅਕਾਲੀਆਂ ਕੀਤਾ ਇਹਨਾਂ ਨੇ। ਇਹਨਾਂ ਨੂੰ ਤੇ ਯਾਰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦੇ। ਮੈਂ ਸਰ ਉਦੋਂ ਦਾ ਕਹੀ ਜਾਂਦਾ, ਕਾਂਗਰਸੀ ਬਣ ਜਾਓ ਕੋਈ ਗੱਲ ਨਹੀਂ, ਅਕਾਲੀ ਬਣ ਜਾਓ ਕੋਈ ਗੱਲ ਨਹੀਂ, ਬੀਜੇਪੀ ਵਾਲੇ ਬਣ ਜਾਓ ਕੋਈ ਗੱਲ ਨਹੀਂ, ਆਪ ਵਾਲੇ ਬਣ ਜਾਓ ਕੋਈ ਗੱਲ ਨਹੀਂ, ਪਰ ਸਭ ਤੋਂ ਪਹਿਲਾਂ ਪੰਜਾਬ ਦੇ ਪੁੱਤ ਤੇ ਬਣੋ। ਪਹਿਲਾਂ ਪੰਜਾਬ ਦੇ ਪੁੱਤ ਬਣੋ ਸਰ, ਤੁਸੀਂ ਪੰਜਾਬ ਦੇ ਪੁੱਤ ਤੇ ਬਣਦੇ ਨਹੀਂ ਯਾਰ। ਬੰਨ ਟੁੱਟ ਗਏ, ਸਭ ਨੂੰ ਪਤਾ ਲੱਗ ਗਿਆ ਕਿ 14 ਲੱਖ ਕਿਊਸਕ ਪਾਣੀ ਆ ਗਿਆ। ਤੁਹਾਨੂੰ ਸਭ ਤੋਂ ਪਹਿਲਾਂ ਲੋਕਾਂ ਨਾਲ ਖੜਨਾ ਚਾਹੀਦਾ। ਤੁਹਾਨੂੰ ਨਿੰਦਿਆ ਕਰਨ ਦੀ ਬਜਾਏ ਜੀ ਸਰਕਾਰ ਨੇ ਆਹ ਨਹੀਂ ਕੀਤਾ ਜੀ, ਸਰਕਾਰ ਨੇ ਉਹ ਨਹੀਂ ਕੀਤਾ ਜੀ, ਇਹਨਾਂ ਪੁੱਛੇ ਤੁਹਾਡੀ ਸਰਕਾਰ ਹੁੰਦੀ ਤੇ 14 ਲੱਖ ਕਿਊਸਕ ਪਾਣੀ ਤੁਸੀਂ ਕਿੱਦਾਂ ਡੱਕ ਲੈਣਾ ਸੀ ਜੀ? ਕੱਲ੍ਹ ਨੂੰ ਭੁਚਾਲ ਆ ਜਾਣ, ਜਿੱਥੇ ਜਿੱਥੇ ਭੁਚਾਲ ਆਉਂਦੇ ਵੇਖੇ ਤੁਸੀਂ, ਕੁਦਰਤ ਦੀ ਕਰੋਪੀ ਦੇਖੀ ਨਾ ਕਿੱਦਾਂ ਸ਼ਹਿਰਾਂ ਦੇ ਸ਼ਹਿਰ ਡਿੱਗ ਪੈਂਦੇ ਆ। ਸਰ ਭੁਚਾਲ ਆ ਜਾਣ, ਤੂਫਾਨ ਆ ਜਾਣ, ਗੜੇ ਪੈ ਜਾਣ, ਹੜ੍ਹ ਆ ਜਾਣ, ਇਹ ਕਿਸੇ ਦੇ ਵੱਸ ਦੀ ਗੱਲ ਹੈ? ਜੇ ਸਰਕਾਰਾਂ ਦੇ ਹੀ ਵੱਸ ਦੀ ਗੱਲ ਹੋਵੇ ਤੇ ਫਿਰ ਤਾਂ ਸਾਰੇ ਚੀਜ਼ਾਂ ਆਉਣ ਹੀ ਨਾ। ਪਰ ਇਹ ਸਰਕਾਰਾਂ ਦੀ ਜੋ ਡਿਊਟੀ ਬਣਦੀ ਹੈ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਆਪਣੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ ਵਾਸਤੇ ਉਹਦੇ ਯਤਨ ਕਰਨੇ ਚਾਹੀਦੇ। ਔਰ ਮਾਨਯੋਗ ਮੁੱਖ ਮੰਤਰੀ ਨੇ ਪਰਸੋਂ ਜਿਹੜਾ ਕੀਤਾ, ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਅਪੀਲ ਕੀਤੀ ਕਿ ਸਰ ਸਾਡੇ ਬਹੁਤ ਸਾਰੇ ਕਿਸਾਨਾਂ ਦੇ ਮਤਲਬ ਰੇਤ ਆ ਗਈ ਪੈਲੀਆਂ 'ਚ, ਤੁਸੀਂ ਮਤਲਬ ਜਿਹੜਾ ਮਤਲਬ ਜਿਸ ਦਾ ਖੇਤ ਉਸ ਦੀ ਰੇਤ ਇੱਕ ਤੇ ਲਾਗੂ ਕਰ ਦਿਓ। ਉਹਨਾਂ ਨੇ ਲਾਗੂ ਕਰਤਾ, ਬਹੁਤ ਵਧੀਆ ਕੀਤਾ ਉਹਨਾਂ ਨੇ।
ਤੁਹਾਡਾ ਪ੍ਰਸ਼ਾਸਨ ਕਰਨ ਦਊਗਾ?
ਬਿਲਕੁਲ ਕਰ ਦਿਓ, ਪ੍ਰਸ਼ਾਸਨ ਦੀ ਕੀ ਹਿੰਮਤ ਹੈ?
ਤੁਹਾਡਾ ਤਾਂ ਡੰਡਾ ਹੈਗਾ।
ਸਰ ਪ੍ਰਸ਼ਾਸਨ ਦੀ ਕੀ ਹਿੰਮਤ ਹੈ? ਸਰਕਾਰ ਭਗਵੰਤ ਸਿੰਘ ਮਾਨ ਦੀ ਆ, ਪ੍ਰਸ਼ਾਸਨ ਕਿਉਂ ਨਹੀਂ ਕਰ ਦੂਗਾ ਜੀ? ਸਾਡੀ ਕੈਬਨਿਟ ਨੇ ਫੈਸਲਾ ਕੀਤਾ, ਸਾਡੀ ਕੈਬਨਿਟ ਦਾ ਫੈਸਲਾ, ਸਾਡੇ ਮੁੱਖ ਮੰਤਰੀ ਦਾ ਫੈਸਲਾ, ਕਿੱਦਾਂ ਪ੍ਰਸ਼ਾਸਨ ਕਿੱਦਾਂ ਡੰਡਾ ਲਾ ਦੂ ਜੀ ਰਾਹ 'ਚ? ਕਰੂਗਾ ਬਿਲਕੁਲ, ਸਮਝਦੇ ਦੀ ਗੱਲ। ਦੂਜੀ ਗੱਲ, 20,000 ਪਰ ਏਕੜ ਜਿਹੜਾ ਸਾਰੇ ਹਿੰਦੁਸਤਾਨ ਤੋਂ ਵੱਧ ਮੁਆਵਜ਼ਾ ਜਿਹੜਾ ਉਹ ਆਪਾਂ ਦੇ ਦੇ ਮਾਨ ਸਾਹਿਬ। ਫਿਰ ਉਹਨਾਂ ਨੇ, ਮੈਂ ਤਿੰਨ ਬੰਦੇ ਮਰੇ, ਤਿੰਨਾਂ ਦੇ ਘਰ 4-4 ਲੱਖ ਦਾ ਚੈੱਕ ਦੇ ਕੇ ਆਇਆ। ਜਿੱਥੇ ਵੀ ਕਿਤੇ ਡੈਥ ਹੋਣਗੇ 4 ਲੱਖ ਰੁਪਈਆ ਉਹਨਾਂ ਨੇ ਮਤਲਬ ਜਿਹੜਾ ਉਹ ਕਿਹਾ ਕਿ ਉਹ ਦਿਓ ਤੁਸੀਂ, ਮੈਂ ਦੇ ਆਇਆ, ਮੈਂ ਤਾਂ ਹੱਥੀਂ ਦੇ ਆਇਆ ਚੈੱਕ। ਔਰ ਫਿਰ ਘਰ ਜਿਹੜੇ ਡਿੱਗੇ ਉਹਨਾਂ ਦਾ ਸਰਵੇ ਜਿਹੜਾ ਕਰ ਰਹੇ, PWD ਮਹਿਕਮੇ ਦੀਆਂ ਟੀਮਾਂ ਲੱਗ ਗਈਆਂ, ਉਹਨਾਂ ਨੂੰ ਪੈਸੇ ਮਿਲ ਰਹੇ।
ਅਸੀਂ ਹੁਣ ਪ੍ਰਬੰਧ ਕਰਾਂਗੇ। ਅਸੀਂ ਕਿਹਾ ਸੀਗਾ ਸੀਐਮ ਸਾਹਿਬ ਨੂੰ, ਸਾਨੂੰ ਅੱਗੇ ਜਾ ਕੇ ਕੀ ਪ੍ਰੋਬਲਮ ਆਊਗੀ ਕਿ ਕਿਸਾਨਾਂ ਨੇ ਕਣਕ ਬੀਜਣੀ ਹੈ, ਕਿਸਾਨਾਂ ਨੂੰ ਬੀਜ ਚਾਹੀਦਾ, ਖਾਦ ਚਾਹੀਦਾ, ਡੀਜ਼ਲ ਚਾਹੀਦਾ, ਅਸੀਂ ਉਹ ਵੀ ਪ੍ਰਬੰਧ ਕਰਕੇ ਦਾਂਗੇ। ਐਸੀ ਭਲੇ ਇਹਦੀ ਸਰਕਾਰ ਵੀ ਮਦਦ ਕਰੂਗੀ ਉਹਦੇ 'ਚ। ਉਦੋਂ ਅਸੀਂ ਕਿਹਾ ਸੀਐਮ ਸਾਹਿਬ ਨੂੰ ਵੀ ਸਾਨੂੰ ਬੀਜ ਜਿਹੜੇ ਸਬਸਿਡੀ ਤੇ ਦਵਾਓ, ਬੀਜ ਜਿਹੜੇ ਉਹ ਸਬਸਿਡੀ ਤੇ ਦਵਾਓ, ਜੇ ਖਾਦ ਤੇ ਵੀ ਕੋਈ ਸਬਸਿਡੀ ਮਿਲ ਜੇ ਤੇ ਹੋਰ ਵਧੀਆ, ਸਮਝੇ ਕਿ ਨਹੀਂ ਗੱਲ? ਨਹੀਂ ਤੇ ਸਾਡੀਆਂ ਸੰਸਥਾਵਾਂ ਐਡੀਆਂ ਤਕੜੀਆਂ, ਸਾਡੇ ਲੋਕ ਇੰਨੇ ਤਕੜੇ ਆ, ਹੁਣ ਤੋਂ ਹੀ ਸਾਨੂੰ ਕਾਲਾਂ ਆਈ ਜਾਂਦੀਆਂ ਕਿ ਅਸੀਂ ਇਸ ਪਿੰਡ ਦੇ ਵਿੱਚ ਕਣਕ ਬੀਜ ਦਿਆਂਗੇ ਜੀ, ਅਸੀਂ
ਲੈ ਜਾਂਦੇ ਆਪਣੇ ਲੋਕ ਤਾਂ। ਅੱਛਾ, ਮੇਰਾ ਲਾਸਟ ਸਵਾਲ ਹੈ, ਪੰਜਾਬ ਦੇ ਵਿੱਚ ਤਬਾਹੀ ਦਾ ਇਹ ਮੰਜ਼ਰ ਹੈ, ਸਤਲੁਜ, ਬਿਆਸ ਤੇ ਰਾਵੀ ਤਿੰਨ ਦਰਿਆਵਾਂ ਨੇ ਮਚਾਈ ਹੈ, ਪਰ ਚੌਥਾ ਕੁਝ ਦਰਿਆ ਕਿਹੜਾ ਹੈ ਜਿਹਨੇ ਪੰਜਾਬ ਨੂੰ ਸਿਰੇ ਤੋਂ ਹੀ ਰੋੜ ਕੇ ਰੱਖਤਾ?
ਜੰਮੂ ਤੋਂ ਆਉਂਦਾ। ਇਹ ਉੱਝ ਦਰਿਆ ਦਾ ਇੱਕ ਜਿਹੜਾ ਮਤਲਬ ਬੈਡ ਪਹਿਲੂ ਇਹ ਆ ਵੀ ਇੱਥੇ ਕੋਈ ਡੈਮ ਨਹੀਂ। ਜਦੋਂ ਜੰਮੂ 'ਚ ਮੀਂਹ ਪੈ ਜਾਂਦਾ, ਪਿੱਛੇ ਜੰਮੂ ਤੋਂ ਪਿੱਛੇ ਵੀ ਉਹਦੇ ਜਿੰਨੇ ਚੋਅ ਨੇ, ਜਿੰਨੇ ਨਾਲੇ ਨੇ, ਉਹਦਾ ਸਾਰਾ ਪਾਣੀ ਉੱਝ ਦਰਿਆ 'ਚ ਆ ਜਾਂਦਾ। ਇਹ ਦਰਿਆ ਉੱਤੋਂ ਆਉਂਦਾ ਸਿੱਧਾ ਔਰ ਬਹੁਤ ਸਪੀਡ ਨਾਲ ਆਉਂਦਾ। ਮੈਂ ਪਿਛਲੇ ਵਾਰ ਉੱਥੇ ਜਾ ਕੇ ਮਤਲਬ ਪਠਾਨਕੋਟ ਦੇ ਉੱਪਰ ਗਿਆ ਸੀ ਉਹਨੂੰ ਵੇਖਣ, ਬਹੁਤ ਸਪੀਡ ਨਾਲ ਪਾਣੀ ਆਉਂਦਾ, ਜਿੱਦਾਂ ਟ੍ਰੇਨ ਨਹੀਂ ਆਉਂਦੀ ਇੱਦਾਂ ਆਉਂਦਾ, ਔਰ ਇਹ ਆ ਕੇ ਦੀਨਾ ਨਗਰ ਦੇ ਲਾਗੇ ਰਾਵੀ ਦੇ ਵਿੱਚ ਪੈ ਜਾਂਦਾ। ਜਦੋਂ ਦੋ ਦਰਿਆ ਇਕੱਠੇ ਹੋ ਜਾਂਦੇ ਆ ਨਾ, ਰਾਵੀ ਤੋਂ ਤੇ ਰਣਜੀਤ ਸਾਗਰ ਤੋਂ ਤੇ ਪਾਣੀ ਆਉਣਾ ਉਹਨਾਂ ਆਪਣੇ ਹਿਸਾਬ ਨਾਲ ਛੱਡਣਾ, ਉਹ ਛੱਡੀ ਜਾਂਦੇ, ਜੋ ਡੈਮਾਂ ਦਾ ਸਿਸਟਮ ਹੈ। ਜਦੋਂ ਉਹ ਦਾ ਪਾਣੀ ਆ ਜਾਂਦਾ ਸਰ, ਉਹ ਇੰਨਾ ਨੁਕਸਾਨ ਕਰਦਾ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਸਾਡਾ ਹੁਣ ਵੀ ਜ਼ਿਆਦਾ ਨੁਕਸਾਨ ਇਸੇ ਕਰਕੇ ਹੋਇਆ, ਸਾਡਾ ਪਾਣੀ ਇਸੇ ਕਰਕੇ ਜ਼ਿਆਦਾ ਆਇਆ। ਸਾਡਾ ਉੱਝ ਜਿਹੜਾ ਹੈ, ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਜੰਮੂ ਕਸ਼ਮੀਰ ਸਰਕਾਰ ਨੂੰ ਬੇਨਤੀ ਕਰੋ ਵੀ ਇੱਥੇ ਕੋਈ ਨਾ ਕੋਈ ਡੈਮ ਡੂਮ ਬਣਾਉਣ, ਉਹ ਜਿਹਦੇ ਉੱਤੇ ਵੀ ਕੋਈ ਡੈਮ ਬਣਿਆ ਹੋਵੇ, ਜਿਹੜਾ ਥੋੜ੍ਹਾ ਬਹੁਤਾ ਵੀ ਪਾਣੀ ਜਦੋਂ ਆਉਂਦਾ ਉਹ ਵੀ ਸਾਡੇ ਆ ਜਾਂਦਾ ਸਾਰੇ ਦਾ ਸਾਰਾ ਯਾਰ, ਸਮਝਦੇ ਕਿ ਨਹੀਂ ਗੱਲ? ਮਤਲਬ ਬਾਕੀ ਇਹ ਹੈ ਕਿ ਦੇਖੋ, ਸਾਡੀ ਸਰਕਾਰ ਪੂਰੇ ਉਪਰਾਲੇ ਕਰ ਰਹੀ, ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਹਾਂ ਚਟਾਨ ਦੀ ਤਰ੍ਹਾਂ, ਔਰ ਕਿਸੇ ਕਿਸਾਨ ਨੂੰ, ਕਿਸੇ ਪਿੰਡ ਦੇ ਮਜ਼ਦੂਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਭੁੱਖਾ ਨਹੀਂ ਸੌਣ ਦਊਗੀ। ਹਰ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਜੋ ਉਹਦਾ ਬਣਦਾ ਹੱਕ ਆ, ਉਹਨੂੰ ਅਸੀਂ ਦਵਾਵਾਂਗੇ, ਕੋਈ ਚੱਕਰ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਆਮ ਆਦਮੀ ਪਾਰਟੀ ਦੇ ਧਾਕੜ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਹਿੰਦੇ ਪ੍ਰਧਾਨ ਮੰਤਰੀ ਦੀ ਫੇਰੀ ਤੋਂ ਮੈਂ ਬੇਹੱਦ ਨਿਰਾਸ਼ ਹਾਂ, ਭਾਵੁਕ ਹੋਏ ਨੇ, ਅੱਖਾਂ ਨਮ ਨੇ। ਕਹਿੰਦੇ ਬਹੁਤ ਸਾਰੀਆਂ ਉਮੀਦਾਂ ਸੀ ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਰ ਕਹਿੰਦੇ ਸਾਡੇ ਤੇ ਸਵਾਲ ਖੜੇ ਕਰਤੇ ਕਿ ਤੁਹਾਨੂੰ ਹਿੰਦੀ ਆਉਂਦੀ ਆ।